ਹਾਂਜੀ, ਸਾਰੀ ਸੰਗਤ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਪਿੰਡ ਛੱਤਿਆਣਾ ਵੱਲੋਂ ਜੋ ਲੰਗਰ ਦੀ ਸੇਵਾ ਤੇ ਜੋ ਪਿੰਡ ਛੱਤਿਆਣਾ ਵੱਲੋਂ ਛਬੀਲ ਲਗਾਈ ਗਈ ਆ ਤੇ ਲੋਕਲ ਕਮੇਟੀ ਦੇ ਪ੍ਰਧਾਨ ਸਰਦਾਰ ਸ਼ਾਹਬਾਜ਼ ਸਿੰਘ ਜੀ, ਜੋ ਕਿ ਪ੍ਰਧਾਨ ਆ ਲੋਕਲ ਕਮੇਟੀ ਦੇ, ਉਹਨਾਂ ਵੱਲੋਂ ਬਹੁਤ ਸਹਿਯੋਗ ਸੀ। ਪ੍ਰਧਾਨ ਜੀ, ਆਪਣਾ ਇਹ ਮਾੜਾ ਦੱਸਿਓ ਜੀ ਵੀ ਅੱਜ ਆਪਣਾ ਵੀ ਕਾਹਦੇ ਬਾਬਤੇ ਛਬੀਲ ਲਾਈ ਗਈ ਤੇ ਲੰਗਰ ਲਗਾਇਆ ਗਿਆ?
ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਹਿਜ ਪਾਠ ਦੇ ਭੋਗ ਪਾਏ ਗਏ।
ਹਾਂਜੀ। ਠੀਕ ਹੈ ਜੀ।
ਗੁਰਦੁਆਰਾ ਡੇਰਾ ਸਾਹਿਬ ਆਪਣੇ।
ਠੀਕ ਹੈ ਜੀ।
ਉਸ ਤੋਂ ਬਾਅਦ ਲੰਗਰ- ਪਾਣੀ ਦੀ ਛਬੀਲ ਲਾਈ ਗਈ, ਜੋ ਕਿ ਮਤਲਬ ਦੁਪਹਿਰ ਤੱਕ ਜਾਰੀ ਰਹੂਗੀ।
ਛਬੀਲ ਲਾਈ। ਠੀਕ ਹੈ।
ਉਸ ਤੋਂ ਬਾਅਦ ਲੰਗਰ ਪ੍ਰਸ਼ਾਦਾ ਜਿਹੜਾ ਸੇਵਾਦਾਰ ਸੀ ਬੰਦੇ ਆਪਣੇ।
ਹਾਂ, ਲੰਗਰ ਤੁਸੀਂ ਦੇਖ ਰਹੇ ਹੋ ਜੀ, ਛਕ ਰਹੇ ਆ।
ਹਾਂਜੀ ਹਾਂਜੀ ਮੈਂ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਗਿਆ ਜੀ।
ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦੇ ਹੋਏ।
ਸ਼ਹੀਦੀ ਦਿਹਾੜੇ।
ਠੀਕ ਹੈ, ਅੱਜ ਜੋ ਮਨਾਇਆ ਗਿਆ ਪਿੰਡ ਛੱਤਿਆਣੇ ਵੱਲੋਂ, ਠੀਕ ਹੈ।
ਸਾਰੇ ਪਿੰਡ ਦੇ ਸਹਿਯੋਗ ਸਾਰੇ ਪਿੰਡ ਦੇ ਸਹਿਯੋਗ ਨਾਲ।
ਹਾਂ, ਪਿੰਡ ਦੇ ਸਹਿਯੋਗ ਨਾਲ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ।